Babushahi time ਦੇ ਨਾਲ ਤੁਸੀਂ ਜੁੜੇ ਹੋ, ਮੈਂ ਹਾਂ ਰਾਜੂ ਗੁਪਤਾ। ਇੱਕ ਵੱਡੀ ਖਬਰ, ਵੱਡੀ ਅਪਡੇਟ ਤੁਹਾਡੇ ਤੱਕ ਮੈਂ ਜ਼ਰੂਰ ਸਾਂਝੀ ਕਰਨਾ ਚਾਹੁੰਦਾ ਵਾਂ, ਜਿੱਥੇ CM ਭਗਵੰਤ ਸਿੰਘ ਮਾਨ ਹੁਰੀ ਜਲੰਧਰ ਦੇ ਵਿੱਚ ਹੁਣ ਪੱਕੇ ਤੌਰ ਦੇ ਉੱਤੇ ਰਹਿਣਗੇ। ਤੁਸੀਂ ਸੋਚ ਰਹੇ ਹੋਵੋਗੇ ਇਹ ਕਿਵੇਂ ਹੋ ਸਕਦਾ ਹੈ, ਪਰ ਇਹ ਸੱਚ ਹੈ ਜੋ ਇਸ ਵਕਤ ਮੀਡੀਆ ਰਿਪੋਰਟ ਦੇ ਵਿੱਚ ਸਾਹਮਣੇ ਆ ਰਿਹਾ ਹੈ ਕਿ CM ਭਗਵੰਤ ਸਿੰਘ ਮਾਨ ਹੋਰੀ ਹੁਣ ਪੱਕੇ ਤੌਰ ਦੇ ਉੱਤੇ ਜਲੰਧਰ ਦੀ ਸਰਕਾਰੀ ਰਿਹਾਇਸ਼ ਦੇ ਵਿੱਚ ਜਿਹੜਾ ਹੈ ਉਹ ਰਹਿਣ ਜਾ ਰਹੇ ਆ। ਪਹਿਲਾਂ ਚਰਚਾਵਾਂ ਇਹ ਸੀਗੀਆਂ ਕਿ CM ਭਗਵੰਤ ਸਿੰਘ ਮਾਨ ਹੋਰੀ ਜਲੰਧਰ ਦੇ ਵਿੱਚ ਰਹਿਣਗੇ। ਜਦੋਂ CM ਭਗਵੰਤ ਸਿੰਘ ਮਾਨ ਹੋਰਾਂ ਨੇ ਇਹ ਜਿਮਨੀ ਚੋਣਾਂ ਦੇ ਵਿੱਚ ਵਾਅਦਾ ਕੀਤਾ ਕਿ ਮੈਂ ਜਲੰਧਰ ਦੇ ਵਿੱਚ ਦੋ ਦਿਨ ਅਤੇ ਬਾਕੀ ਦਿਨ ਪੰਜਾਬ ਦੇ ਵੱਖ-ਵੱਖ ਕੋਨੇ ਅਤੇ ਚੰਡੀਗੜ੍ਹ ਦੇ ਵਿੱਚ ਰਹਿ ਕੇ ਪੰਜਾਬ ਦੇ ਲੋਕਾਂ ਦੀ ਸੇਵਾ ਕਰੂੰਗਾ, ਤੇ ਉਸ ਤੋਂ ਬਾਅਦ ਚਰਚਾਵਾਂ ਸੀਗੀਆਂ ਕਿ ਭਗਵੰਤ ਸਿੰਘ ਮਾਨ ਹੋਰੀ ਕਿਸ ਜਗ੍ਹਾ ਦੇ ਉੱਤੇ ਰਹਿਣਗੇ। ਚਰਚਾਵਾਂ ਖਤਮ ਹੁੰਦੀਆਂ ਨੇ, ਪਤਾ ਲੱਗਦਾ ਹੈ ਕਿ ਜਲੰਧਰ ਕੈਂਟ ਦੇ ਵਿੱਚ CM ਭਗਵੰਤ ਸਿੰਘ ਮਾਨ ਹੋਰੀ ਰਹਿਣਗੇ ਅਤੇ ਉਸ ਜਗ੍ਹਾ ਦੇ ਉੱਤੇ ਰਹਿ ਕੇ ਜਿਹੜਾ ਹੈ ਲੋਕਾਂ ਦੀ ਸਮੱਸਿਆਵਾਂ ਦਾ ਹੱਲ ਕਰਨਗੇ। ਕਈ ਦਿਨ CM ਭਗਵੰਤ ਸਿੰਘ ਮਾਨ ਹੋਰੀ ਉਹਨਾਂ ਕੋਠੀ ਦੇ ਵਿੱਚ ਰਹੇ, ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣਿਆ, ਪਰ ਹੁਣ CM ਭਗਵੰਤ ਸਿੰਘ ਮਾਨ ਹੋਰੀ ਪੱਕੇ ਰੂਪੀ ਜਿਹੜਾ ਹੈਗਾ ਹੈ ਉਹ ਜਲੰਧਰ ਦੇ ਇੱਕ ਵੱਡੇ ਘਰ ਦੇ ਵਿੱਚ ਰਹਿਣਗੇ। ਘਰ ਕਾਫੀ ਇਤਿਹਾਸਕ ਹੈ, ਬਹੁਤ ਇਤਿਹਾਸਿਕ ਹੈ, ਜਿਸ ਨੂੰ ਜਾਣ ਕੇ ਤੁਸੀਂ ਵੀ ਜਿਹੜਾ ਹੈ ਉਹ ਹੈਰਾਨ ਹੋਵੋਗੇ। ਘਰ ਕਿਹੜਾ ਹੈ ਉਹ ਵੀ ਤੁਹਾਨੂੰ ਜ਼ਰੂਰ ਮੈਂ ਦੱਸਦਾ। ਇਹ ਘਰ ਡਿਵੀਜ਼ਨਲ ਕਮਿਸ਼ਨਰ ਦਾ ਜਿਹੜਾ ਹੈਗਾ ਹੈ ਉਹ ਦੀ ਪੁਰਾਣੀ ਰਿਹਾਇਸ਼ ਹੈ, ਜਿਸ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਹੈ ਉਹ CM ਭਗਵੰਤ ਸਿੰਘ ਮਾਨ ਹੋਰੀ ਹੁਣ ਪੱਕੇ ਤੌਰ ਤੇ ਜਿਹੜਾ ਹੈ ਉਹ ਰਹਿਣਗੇ ਅਤੇ ਇਸ ਜਗ੍ਹਾ ਦੇ ਉੱਤੇ ਰਹਿ ਕੇ ਲੋਕਾਂ ਦੀ ਜਿਹੜੀ ਹੈ ਉਹ ਸੇਵਾ ਕਰਨਗੇ। ਤੁਸੀਂ ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਕਿ ਇਹ ਤਸਵੀਰ ਜ਼ਰੂਰ ਦਿਖਾਵੇ। ਪਹਿਲਾਂ ਜੋ ਪੂਰੀ ਗ੍ਰੀਨਰੀ ਜਿਹੜੀ ਹੈਗੀ ਹੈ ਉਹ ਇਸ ਇਲਾਕੇ ਦੀ ਹੈਗੀ ਹੈ, ਤੇ ਉਸ ਤੋਂ ਬਾਅਦ ਇਹ ਵੀ ਤਸਵੀਰ ਦਿਖਾਵੇ, ਹਾਊਸ ਨੰਬਰ ਇੱਕ ਕਮਿਸ਼ਨਰੇਟ ਰੈਜ਼ੀਡੈਂਸ। ਤਾਂ ਇਹ ਡਿਵੀਜ਼ਨਲ ਕਮਿਸ਼ਨਰ ਦੀ ਜਿਹੜੀ ਹੈਗੀ ਉਹ ਰੈਜ਼ੀਡੈਂਸ ਹੈ, ਘਰ ਨੰਬਰ ਇੱਕ ਹੈਗਾ ਹੈ, ਜਿਸ ਜਗ੍ਹਾ ਦੇ ਉੱਤੇ CM ਭਗਵੰਤ ਸਿੰਘ ਮਾਨ ਹੋਰੀ ਜਿਹੜੇ ਨੇ ਉਹ ਰਹਿਣਗੇ। ਤੁਸੀਂ ਚਾਰੋਂ ਪਾਸੇ ਦੇ ਤਸਵੀਰ ਜ਼ਰੂਰ ਦੇਖੋ, ਜਿੱਥੇ ਇੱਕਦਮ ਗ੍ਰੀਨਰੀ, ਹਰਿਆਲੀ ਜਿਹੜੀ ਹੈ ਉਹ ਪੂਰੀ ਹੈਗੀ ਹੈ, ਜਿਸ ਜਗ੍ਹਾ ਦੇ ਉੱਤੇ CM ਭਗਵੰਤ ਸਿੰਘ ਮਾਨ ਹੋਰੀ ਰਹਿਣਗੇ। ਰਿਹਾ ਇਹ ਘਰ ਦਾ ਇਤਿਹਾਸ ਤੁਹਾਨੂੰ ਮੈਂ ਜ਼ਰੂਰ ਦੱਸ ਦੇਣਾ ਚਾਹੁੰਦਾ ਵਾਂ ਕਿ ਘਰ ਦਾ ਇਤਿਹਾਸ ਬੜਾ ਪੁਰਾਣਾ ਹੈ, ਇੱਕ ਸੌ ਛਿਹੱਤਰ ਸਾਲ ਪੁਰਾਣਾ ਇਹ ਘਰ ਹੈਗਾ ਵਾ, ਜਿਸ ਜਗ੍ਹਾ ਦੇ ਉੱਤੇ ਅੰਗਰੇਜ਼ਾਂ ਦੇ ਸਮੇਂ ਤੋਂ ਜਿਹੜਾ ਹੈਗਾ ਹੈ ਉਹ ਵੱਡੇ ਅਧਿਕਾਰੀ ਇਸ ਘਰ ਦੇ ਵਿੱਚ ਰਹਿ ਰਹੇ ਨੇ। ਆਖਰੀ ਜਿਹੜੇ ਅੰਗਰੇਜ਼ ਅਧਿਕਾਰੀ ਜਿਹੜੇ ਨੇ ਉਹ ਇਸ ਕੋਠੀ ਦੇ ਵਿੱਚ ਰਹੇ ਨੇ। ਉਹਨਾਂ ਦਾ ਨਾਮ ਜਿਹੜਾ ਹੈਗਾ ਹੈ ਉਹ ਵੀ ਮੈਂ ਜ਼ਰੂਰ ਤੁਹਾਨੂੰ ਦੱਸੂੰਗਾ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵਾਂ ਕਿ ਇੱਕ ਸੌ ਛਿਹੱਤਰ ਸਾਲ ਪੁਰਾਣੀ ਕੋਠੀ ਦੇ ਵਿੱਚ ਇੱਕ ਸੌ ਚਾਲੀ ਜਿਹੜੇ ਨੇ ਉਹ ਡਿਵੀਜ਼ਨਲ ਕਮਿਸ਼ਨਰ ਰਹਿ ਚੁੱਕੇ ਨੇ ਅਤੇ ਇਸ ਜਗ੍ਹਾ ਦੇ ਉੱਤੇ ਆਪਣੇ ਕਾਰਜਕਾਲ ਦੀ ਜਿਹੜੀ ਹੈਗੀ ਹੈ ਉਹ ਸਾਰੀ ਚੀਜ਼ਾਂ ਕਰਕੇ ਜਿਹੜਾ ਹੈ ਉਸ ਜਗ੍ਹਾ ਤੋਂ ਰਵਾਨਾ ਹੋਏ ਨੇ। ਹਾਲ ਫਿਲਹਾਲ ਦੀ ਘੜੀ ਜਿਹੜਾ ਹੈਗਾ ਹੈ ਉਹ ਇਸ ਘਰ ਦੇ ਵਿੱਚ ਜਿਹੜਾ ਹੈਗਾ ਹੈ, ਮੈਂ ਜ਼ਰੂਰ ਤਸਵੀਰ ਤੁਹਾਨੂੰ ਜ਼ਰੂਰ ਦਿਖਾਊਂਗਾ। ਹਾਲ ਫਿਲਹਾਲ ਦੀ ਘੜੀ ਦੇ ਵਿੱਚ ਜਿਹੜਾ ਹੈਗਾ ਹੈ ਇਸ ਕੋਠੀ ਦੇ ਵਿੱਚ ਜਿਹੜਾ ਹੈਗਾ ਹੈ ਉਹ ਇਹ ਕੋਠੀ ਜਿਹੜੀ ਹੈਗੀ ਹੈ ਉਹ ਡਿਵੀਜ਼ਨਲ ਕਮਿਸ਼ਨਰ ਜਿਹੜੇ ਨੇ ਉਹ ਪ੍ਰਦੀਪ ਪ੍ਰਦੀਪ ਕੁਮਾਰ ਸੱਬਰਵਾਲ ਹੋਰਾਂ ਨੂੰ ਜਿਹੜੀ ਹੈ ਉਹ ਇਹ ਕੋਠੀ ਅਲੋਟ ਹੋਈ ਹੈ, ਪਰ ਪ੍ਰਦੀਪ ਕੁਮਾਰ ਸੱਬਰਵਾਲ ਜਿਹੜੇ ਨੇ ਉਹ ਇਸ ਕੋਠੀ ਦੇ ਵਿੱਚ ਨਹੀਂ ਰਹਿ ਰਹੇ ਨੇ। ਉਹਨਾਂ ਵੱਲੋਂ ਜਿਹੜਾ ਹੈਗਾ ਹੈ ਉਹ ਜੇਪੀ ਨਗਰ ਦੇ ਵਿੱਚ ਆਪਣਾ ਘਰ ਬਣਾਇਆ ਗਿਆ ਤੇ ਉਸ ਕੋਠੀ ਦੇ ਵਿੱਚ ਜਿਹੜਾ ਹੈ ਉਹ ਰਹਿ ਰਹੇ ਨੇ। ਲਾਸਟ ਇਸ ਕੋਠੀ ਦੇ ਵਿੱਚ ਜਿਹੜਾ ਹੈਗਾ ਹੈ ਉਹ ਡਿਵੀਜ਼ਨਲ ਕਮਿਸ਼ਨਰ ਗੁਰਪ੍ਰੀਤ ਸਪਰਾ ਹੋਰੀ ਜਿਹੜੇ ਨੇ ਉਹ ਰਹਿ ਕੇ ਗਏ ਨੇ ਤੇ ਉਸ ਤੋਂ ਬਾਅਦ ਇਹ ਕੋਠੀ ਜਿਹੜੀ ਹੈ ਉਹ ਲੰਬੇ ਸਮੇਂ ਤੋਂ ਖਾਲੀ ਪਈ ਹੈਗੀ ਹੈ, ਜਿਸ ਜਗ੍ਹਾ ਦੇ ਉੱਪਰ ਸੀਐਮ ਭਗਵੰਤ ਸਿੰਘ ਮਾਨ ਹੋਰੀ ਜਿਹੜੇ ਨੇ ਉਹ ਰਹਿਣਗੇ। ਅਠਾਰਾਂ ਸੌ ਛਿਆਲੀ ਦੇ ਵਿੱਚ ਇਹ ਜਿਹੜੀ ਹੈ ਉਹ ਕੋਠੀ ਬਣਾਈ ਗਈ ਸੀਗੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਉਹ ਕਾਫੀ ਜਿਹੜੇ ਨੇ ਉਹ ਆਪਣੇ ਜਿਹੜੇ ਅਧਿਕਾਰੀ ਰਹੇ ਜਾਂ ਫਿਰ ਜਿਹੜੇ ਪੁਰਾਣੇ ਸਮੇਂ ਤੋਂ ਜਿਹੜੇ ਅਫਸਰ ਰਹੇ, ਉਹ ਸਾਰੇ ਜਿਹੜੇ ਨੇ ਉਹ ਇਸ ਕੋਠੀ ਦੇ ਵਿੱਚ ਸੀਗੇ। ਗਿਆਰਾਂ ਏਕੜ ਦੇ ਵਿੱਚ ਇਹ ਕੋਠੀ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਗਿਆਰਾਂ ਏਕੜ ਦੇ ਵਿੱਚ ਇਹ ਕੋਠੀ ਜਿਹੜੀ ਹੈਗੀ ਉਹ ਬਣੀ ਹੈਗੀ ਹੈ, ਜਿਸ ਕੋਠੀ ਦੇ ਵਿੱਚ ਹਰੇਕ ਤਰੀਕੇ ਦੀ ਜਿਹੜੀ ਹੈ ਉਹ ਸੁੱਖ ਸੁਵਿਧਾਵਾਂ ਜਿਹੜੀਆਂ ਨੇ ਹੋ ਹੈਗੀਆਂ ਨੇ। ਹੁਣ ਤੱਕ ਜੋ ਜਾਣਕਾਰੀ ਮਿਲੀ ਹੈਗੀ ਹੈ, ਇਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਜਿਹੜੀ ਹੈ ਉਹ ਲੇਕ ਹੈਗਾ ਵਾ ਜੋ ਕਿ ਇੱਕ ਏਕੜ ਦੇ ਵਿੱਚ ਬਣਿਆ ਹੋਇਆ ਹੈ। ਦੋ ਰਾਈਫਲਾਂ ਜਿਹੜੀਆਂ ਨੇ ਉਹ ਅੰਦਰ ਟੰਗੀਆਂ ਗਈਆਂ ਨੇ, ਜੋ ਕਿ ਅੰਗਰੇਜ਼ਾਂ ਦੇ ਸਮੇਂ ਦੇ ਰਾਈਫਲਾਂ ਨੇ, ਅਤੇ ਉਸ ਤੋਂ ਇਲਾਵਾ ਬ੍ਰਿਟਿਸ਼ ਕਾਲ ਵੱਲੋਂ ਜੋ ਚੀਜ਼ਾਂ ਜਿਹੜੀਆਂ ਨੇ ਉਹ ਵੱਖ-ਵੱਖ ਰਾਜਾਂ ਤੋਂ ਜਿਹੜਾ ਹੈ ਉਹ ਲਿਆਇਆ ਜਾਂਦੀਆਂ ਸੀਗਾ, ਉਹ ਵੀ ਇਸ ਕੋਠੀ ਦੇ ਵਿੱਚ ਜਿਹੜੀਆਂ ਨੇ ਉਹ ਇਸ ਵਕਤ ਪਾਈਆਂ ਜਾ ਰਹੀਆਂ ਨੇ। ਉਸ ਤੋਂ ਇਲਾਵਾ ਮੈਂ ਜ਼ਰੂਰ ਦੱਸ ਦੇਣਾ ਚਾਹੁੰਦਾ ਵਾਂ ਕਿ ਚਾਰ ਡਰਾਇੰਗ ਰੂਮ, ਚਾਰ ਜਿਹੜੇ ਨੇ ਉਹ ਰੈਸਟ ਰੂਮ ਹੈਗੇ ਨੇ, ਸ਼ੈਨਿਕ ਕਕਸ਼ ਚਾਰ ਹੈਗੇ ਨੇ, ਤਿੰਨ ਕਾਰਿਆਲੇ ਹੈਗੇ ਨੇ ਅਤੇ ਉਸ ਤੋਂ ਬਾਅਦ ਜਿਹੜਾ ਹੈ ਉਸ ਦੇ ਵਿੱਚ ਜੋ ਉਸ ਸਮੇਂ ਦੇ ਅਫਸਰ ਸੀਗੇ ਉਹਨਾਂ ਦੇ ਨਾਲ ਜੋ ਸਿਕਿਉਰਿਟੀ ਸੀਗੀ, ਤਾਂ ਉਹਨਾਂ ਵਿੱਚ ਜਿਹੜਾ ਹੈਗਾ ਉਹਨਾਂ ਦੇ ਰਹਿਣ ਦੇ ਲਈ ਵੀ ਜਿਹੜਾ ਹੈ ਉਹ ਦਸ ਫਲੈਟ ਜਿਹੜੇ ਨੇ ਉਹ ਇਸ ਕੋਠੀ ਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਤਿਆਰ ਕਰਾਏ ਗਏ ਨੇ। ਹਾਲ ਫਿਲਹਾਲ ਦੀ ਘੜੀ ਦੇ ਵਿੱਚ ਇਹ ਪ੍ਰੋਪਰ ਦੱਸਿਆ ਗਿਆ ਹੈਗਾ ਕਿ ਸੀਐਮ ਭਗਵੰਤ ਸਿੰਘ ਮਾਨ ਹੋਰੀ ਇਸ ਕੋਠੀ ਦੇ ਵਿੱਚ ਰਹਿਣਗੇ। ਪ੍ਰੋਪਰ ਤਰੀਕੇ ਦੇ ਨਾਲ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਲਗਾਏ ਗਏ ਨੇ। ਹਾਲਾਂਕਿ ਇਸ ਜਗ੍ਹਾ ਤੋਂ ਇਹ ਜਿਹੜਾ ਹੈਗਾ ਉਹ ਥਾਂ ਤੋਂ ਅੱਗੇ ਜਿਹੜੀ ਹੈ ਉਹ ਜਾਣ ਦੀ ਹਰੇਕ ਤਰੀਕੇ ਦੇ ਨਾਲ ਮਨਾਹੀ ਹੈਗੀ ਹੈ। ਕਿਸੇ ਵੀ ਵਿਅਕਤੀ ਨੂੰ ਇਸ ਜਗ੍ਹਾ ਤੋਂ ਅੱਗੇ ਨਹੀਂ ਜਾਣ ਦਿੱਤਾ ਜਾਂਦਾ। ਇਸ ਦਾ ਕਾਰਨ ਵੱਡਾ ਇਹ ਵੀ ਹੈ ਕਿਉਂਕਿ security reason, C M security protocol reason ਜਿਹੜਾ ਹੈਗਾ, ਉਸ ਕਾਰਨ ਇਸ ਕੋਠੀ ਦੇ ਅੰਦਰ ਕਿਸੇ ਨੂੰ ਨਹੀਂ ਜਾਣ ਦਿੱਤਾ ਜਾਂਦਾ ਹੈ। ਜੋ ਅਫਸਰ ਇਸ ਜਗ੍ਹਾ ਦੇ ਅੰਦਰ ਬੈਠਾ ਹੈਗਾ, ਉਸ ਨੂੰ ਵੀ ਇਜਾਜ਼ਤ ਨਹੀਂ ਹੈ ਕਿ ਉਹ ਇਸ ਜਗ੍ਹਾ ਤੋਂ ਉੱਠ ਕੇ ਅੱਗੇ ਜਿਹੜਾ ਹੈ ਉਹ ਸੈਰ ਕਰਨ ਦੇ ਲਈ ਵੀ ਜਾ ਸਕੇ। ਅੱਗੇ ਰੋਜ਼ ਜਿਹੜਾ ਹੈਗਾ ਹੈ ਉਹ ਸੀਐਮ ਸਿਕਿਉਰਿਟੀ ਦੇ ਜਿਹੜੇ ਨੇ ਲੋਕ ਨੇ ਉਹ ਅੰਦਰ ਜਾਂਦੇ ਨੇ, ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਚੈੱਕਅਪ ਕਰਦੇ ਨੇ ਅਤੇ ਕੋਠੀ ਨੂੰ ਜਿਹੜਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਤਿਆਰ ਕਰ ਰਹੇ ਨੇ। ਇੰਨੀ ਪੁਰਾਣੀ ਕੋਠੀ ਦੇ ਵਿੱਚ ਹੁਣ ਤੱਕ ਜੋ ਜਾਣਕਾਰੀ ਮਿਲੀ ਹੈ, ਇੰਨੀ ਪੁਰਾਣੀ ਕੋਠੀ ਦੇ ਵਿੱਚ ਰਹਿਣ ਦੇ ਲਈ ਸੀਐਮ ਭਗਵੰਤ ਸਿੰਘ ਮਾਨ ਹੋਰੀ ਵੀ ਕਾਫੀ ਉਤਸੁਕ ਨੇ, ਕਿਉਂਕਿ ਅੰਗਰੇਜ਼ਾਂ ਦੇ ਕਾਲ ਦੀ ਜਿਹੜੀ ਹੈਗੀ ਹੈ ਉਹ ਇਹ ਕੋਠੀ ਹੈਗੀ ਹੈ, ਜਿਸ ਦੇ ਵਿੱਚ ਹਰੇਕ ਤਰੀਕੇ ਦੇ ਨਾਲ ਜਿਹੜਾ ਹੈ ਉਹ ਬ੍ਰਿਟਿਸ਼ ਰਾਜ ਦਾ ਜਿਹੜਾ ਹੈਗਾ ਉਹ ਸਮਾਨ ਹੈਗਾ, ਬ੍ਰਿਟਿਸ਼ ਰਾਜ ਤੋਂ ਇਹ ਕੋਠੀ ਬਣੀ ਹੋਈ ਹੈ। ਤਾਂ ਇਤਿਹਾਸਿਕ ਕੋਠੀ ਹੋਣ ਦੇ ਕਾਰਨ ਵੀ ਇੱਕ ਜਿਹੜਾ ਹੈਗਾ ਹੈ ਉਹ ਇੱਛੁਕ ਕਹਿ ਲਓ ਜਾਂ ਫਿਰ ਇੱਕ ਮਨ ਨੂੰ ਲੁਭਾਉਣ ਵਾਲਾ ਜਿਹੜਾ ਹੈਗਾ ਉਹ ਇਹ ਥਾਂ ਹੈਗਾ ਜਿਸ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨ ਹੋਰੀ ਰਹਿਣਗੇ। ਤਾਂ ਇਹ ਤਸਵੀਰ ਤੁਹਾਨੂੰ ਜਿਹੜੀ ਹੈ ਪੂਰੇ ਉੱਪਰ ਦਿਖਾਉਣ ਦੀ ਅਸੀਂ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਹੈ ਜਿੱਥੇ ਸੀਐਮ ਭਗਵੰਤ ਸਿੰਘ ਮਾਨ ਹੋਰੀ ਰਹਿਣਗੇ। ਉਮੀਦ ਕਰਦੇ ਹਾਂ ਤਸਵੀਰਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਕੈਮਰਾ ਪਰਸਨ ਪੰਕਜ ਦੇ ਨਾਲ Raju Gupta, Babushahi time, Jalandhar. Babushahi time ਦੇ ਨਾਲ ਤੁਸੀਂ ਜੁੜੇ ਹੋ, ਮੈਂ ਹਾਂ ਰਾਜੂ ਗੁਪਤਾ। ਇੱਕ ਵੱਡੀ ਖਬਰ, ਵੱਡੀ ਅਪਡੇਟ ਤੁਹਾਡੇ ਤੱਕ ਮੈਂ ਜ਼ਰੂਰ ਸਾਂਝੀ ਕਰਨਾ ਚਾਹੁੰਦਾ ਵਾਂ, ਜਿੱਥੇ ਸੀਐਮ ਭਗਵੰਤ ਸਿੰਘ ਮਾਨ ਹੋਰੀ ਜਲੰਧਰ ਦੇ ਵਿੱਚ ਹੁਣ ਪੱਕੇ ਤੌਰ ਦੇ ਉੱਤੇ ਰਹਿਣਗੇ। ਤੁਸੀਂ ਸੋਚ ਰਹੇ ਹੋਵੋਗੇ ਇਹ ਕਿਵੇਂ ਹੋ ਸਕਦਾ ਹੈ, ਪਰ ਇਹ ਸੱਚ ਹੈ ਜੋ ਇਸ ਵਕਤ ਮੀਡੀਆ ਰਿਪੋਰਟ ਦੇ ਵਿੱਚ ਸਾਹਮਣੇ ਆ ਰਿਹਾ ਹੈ ਕਿ ਸੀਐਮ ਭਗਵੰਤ ਸਿੰਘ ਮਾਨ ਹੋਰੀ ਹੁਣ ਪੱਕੇ ਤੌਰ ਦੇ ਉੱਤੇ ਜਲੰਧਰ ਦੀ ਸਰਕਾਰੀ ਰਿਹਾਇਸ਼ ਦੇ ਵਿੱਚ ਜਿਹੜਾ ਹੈ ਉਹ ਰਹਿਣ ਜਾ ਰਹੇ ਆ। ਪਹਿਲਾਂ ਚਰਚਾਵਾਂ ਇਹ ਸੀਗੀਆਂ ਕਿ ਸੀਐਮ ਭਗਵੰਤ ਸਿੰਘ ਮਾਨ ਹੋਰੀ ਜਲੰਧਰ ਦੇ ਵਿੱਚ ਰਹਿਣਗੇ। ਜਦੋਂ ਸੀਐਮ ਭਗਵੰਤ ਸਿੰਘ ਮਾਨ ਹੋਰਾਂ ਨੇ ਇਹ ਜਿਮਨੀ ਚੋਣਾਂ ਦੇ ਵਿੱਚ ਵਾਅਦਾ ਕੀਤਾ ਕਿ ਮੈਂ ਜਲੰਧਰ ਦੇ ਵਿੱਚ ਦੋ ਦਿਨ ਅਤੇ ਬਾਕੀ ਦਿਨ ਪੰਜਾਬ ਦੇ ਵੱਖ-ਵੱਖ ਕੋਨੇ ਅਤੇ ਚੰਡੀਗੜ੍ਹ ਦੇ ਵਿੱਚ ਰਹਿ ਕੇ ਪੰਜਾਬ ਦੇ ਲੋਕਾਂ ਦੀ ਸੇਵਾ ਕਰੂੰਗਾ, ਤੇ ਉਸ ਤੋਂ ਬਾਅਦ ਚਰਚਾਵਾਂ ਸੀਗੀਆਂ ਕਿ ਭਗਵੰਤ ਸਿੰਘ ਮਾਨ ਹੋਰੀ ਕਿਸ ਜਗ੍ਹਾ ਦੇ ਉੱਤੇ ਰਹਿਣਗੇ। ਚਰਚਾਵਾਂ ਖਤਮ ਹੁੰਦੀਆਂ ਨੇ, ਪਤਾ ਲੱਗਦਾ ਹੈ ਕਿ ਜਲੰਧਰ ਕੈਂਟ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨ ਹੋਰੀ ਰਹਿਣਗੇ ਅਤੇ ਉਸ ਜਗ੍ਹਾ ਦੇ ਉੱਤੇ ਰਹਿ ਕੇ ਜਿਹੜਾ ਹੈ ਲੋਕਾਂ ਦੀ ਸਮੱਸਿਆਵਾਂ ਦਾ ਹੱਲ ਕਰਨਗੇ। ਕਈ ਦਿਨ ਸੀਐਮ ਭਗਵੰਤ ਸਿੰਘ ਮਾਨ ਹੋਰੀ ਉਹਨਾਂ ਕੋਠੀ ਦੇ ਵਿੱਚ ਰਹੇ, ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣਿਆ, ਪਰ ਹੁਣ ਸੀਐਮ ਭਗਵੰਤ ਸਿੰਘ ਮਾਨ ਹੋਰੀ ਪੱਕੇ ਰੂਪੀ ਜਿਹੜਾ ਹੈਗਾ ਹੈ ਉਹ ਜਲੰਧਰ ਦੇ ਇੱਕ ਵੱਡੇ ਘਰ ਦੇ ਵਿੱਚ ਰਹਿਣਗੇ। ਘਰ ਕਾਫੀ ਇਤਿਹਾਸਕ ਹੈ, ਬਹੁਤ ਇਤਿਹਾਸਿਕ ਹੈ, ਜਿਸ ਨੂੰ ਜਾਣ ਕੇ ਤੁਸੀਂ ਵੀ ਜਿਹੜਾ ਹੈ ਉਹ ਹੈਰਾਨ ਹੋਵੋਗੇ। ਘਰ ਕਿਹੜਾ ਹੈ ਉਹ ਵੀ ਤੁਹਾਨੂੰ ਜ਼ਰੂਰ ਮੈਂ ਦੱਸਦਾ। ਇਹ ਘਰ ਡਿਵੀਜ਼ਨਲ ਕਮਿਸ਼ਨਰ ਦਾ ਜਿਹੜਾ ਹੈਗਾ ਹੈ ਉਹ ਦੀ ਪੁਰਾਣੀ ਰਿਹਾਇਸ਼ ਹੈ, ਜਿਸ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਹੈ ਉਹ ਸੀਐਮ ਭਗਵੰਤ ਸਿੰਘ ਮਾਨ ਹੋਰੀ ਹੁਣ ਪੱਕੇ ਤੌਰ ਤੇ ਜਿਹੜਾ ਹੈ ਉਹ ਰਹਿਣਗੇ ਅਤੇ ਇਸ ਜਗ੍ਹਾ ਦੇ ਉੱਤੇ ਰਹਿ ਕੇ ਲੋਕਾਂ ਦੀ ਜਿਹੜੀ ਹੈ ਉਹ ਸੇਵਾ ਕਰਨਗੇ। ਤੁਸੀਂ ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਕਿ ਇਹ ਤਸਵੀਰ ਜ਼ਰੂਰ ਦਿਖਾਵੇ। ਪਹਿਲਾਂ ਜੋ ਪੂਰੀ ਗ੍ਰੀਨਰੀ ਜਿਹੜੀ ਹੈਗੀ ਹੈ ਉਹ ਇਸ ਇਲਾਕੇ ਦੀ ਹੈਗੀ ਹੈ, ਤੇ ਉਸ ਤੋਂ ਬਾਅਦ ਇਹ ਵੀ ਤਸਵੀਰ ਦਿਖਾਵੇ, ਹਾਊਸ ਨੰਬਰ ਇੱਕ ਕਮਿਸ਼ਨਰੇਟ ਰੈਜ਼ੀਡੈਂਸ। ਤਾਂ ਇਹ ਡਿਵੀਜ਼ਨਲ ਕਮਿਸ਼ਨਰ ਦੀ ਜਿਹੜੀ ਹੈਗੀ ਉਹ ਰੈਜ਼ੀਡੈਂਸ ਹੈ, ਘਰ ਨੰਬਰ ਇੱਕ ਹੈਗਾ ਹੈ, ਜਿਸ ਜਗ੍ਹਾ ਦੇ ਉੱਤੇ ਸੀਐਮ ਭਗਵੰਤ ਸਿੰਘ ਮਾਨ ਹੋਰੀ ਜਿਹੜੇ ਨੇ ਉਹ ਰਹਿਣਗੇ। ਤੁਸੀਂ ਚਾਰੋਂ ਪਾਸੇ ਦੇ ਤਸਵੀਰ ਜ਼ਰੂਰ ਦੇਖੋ, ਜਿੱਥੇ ਇੱਕਦਮ ਗ੍ਰੀਨਰੀ, ਹਰਿਆਲੀ ਜਿਹੜੀ ਹੈ ਉਹ ਪੂਰੀ ਹੈਗੀ ਹੈ, ਜਿਸ ਜਗ੍ਹਾ ਦੇ ਉੱਤੇ ਸੀਐਮ ਭਗਵੰਤ ਸਿੰਘ ਮਾਨ ਹੋਰੀ ਰਹਿਣਗੇ। ਰਿਹਾ ਇਹ ਘਰ ਦਾ ਇਤਿਹਾਸ ਤੁਹਾਨੂੰ ਮੈਂ ਜ਼ਰੂਰ ਦੱਸ ਦੇਣਾ ਚਾਹੁੰਦਾ ਵਾਂ ਕਿ ਘਰ ਦਾ ਇਤਿਹਾਸ ਬੜਾ ਪੁਰਾਣਾ ਹੈ। ਇੱਕ ਸੌ ਛਿਹੱਤਰ ਸਾਲ ਪੁਰਾਣਾ ਇਹ ਘਰ ਹੈਗਾ ਵਾ, ਜਿਸ ਜਗ੍ਹਾ ਦੇ ਉੱਤੇ ਅੰਗਰੇਜ਼ਾਂ ਦੇ ਸਮੇਂ ਤੋਂ ਜਿਹੜਾ ਹੈਗਾ ਹੈ ਉਹ ਵੱਡੇ ਅਧਿਕਾਰੀ ਇਸ ਘਰ ਦੇ ਵਿੱਚ ਰਹਿ ਰਹੇ ਨੇ। ਆਖਰੀ ਜਿਹੜੇ ਅੰਗਰੇਜ਼ ਅਧਿਕਾਰੀ ਜਿਹੜੇ ਨੇ ਉਹ ਇਸ ਕੋਠੀ ਦੇ ਵਿੱਚ ਰਹੇ ਨੇ।
ਉਹਨਾਂ ਦਾ ਨਾਮ ਜਿਹੜਾ ਹੈਗਾ ਹੈ ਉਹ ਵੀ ਮੈਂ ਜ਼ਰੂਰ ਤੁਹਾਨੂੰ ਦੱਸੂੰਗਾ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵਾਂ ਕਿ ਇੱਕ ਸੌ ਛਿਹੱਤਰ ਸਾਲ ਪੁਰਾਣੀ ਕੋਠੀ ਦੇ ਵਿੱਚ ਇੱਕ ਸੌ ਚਾਲੀ ਜਿਹੜੇ ਨੇ ਉਹ ਡਿਵੀਜ਼ਨਲ ਕਮਿਸ਼ਨਰ ਰਹਿ ਚੁੱਕੇ ਨੇ ਅਤੇ ਇਸ ਜਗ੍ਹਾ ਦੇ ਉੱਤੇ ਆਪਣੇ ਕਾਰਜਕਾਲ ਦੀ ਜਿਹੜੀ ਹੈਗੀ ਹੈ ਉਹ ਸਾਰੀ ਚੀਜ਼ਾਂ ਕਰਕੇ ਜਿਹੜਾ ਹੈ ਉਸ ਜਗ੍ਹਾ ਤੋਂ ਰਵਾਨਾ ਹੋਏ ਨੇ। ਹਾਲ ਫਿਲਹਾਲ ਦੀ ਘੜੀ ਜਿਹੜਾ ਹੈਗਾ ਹੈ ਉਹ ਇਸ ਘਰ ਦੇ ਵਿੱਚ ਜਿਹੜਾ ਹੈਗਾ ਹੈ, ਮੈਂ ਜ਼ਰੂਰ ਤਸਵੀਰ ਤੁਹਾਨੂੰ ਜ਼ਰੂਰ ਦਿਖਾਊਂਗਾ। ਹਾਲ ਫਿਲਹਾਲ ਦੀ ਘੜੀ ਦੇ ਵਿੱਚ ਜਿਹੜਾ ਹੈਗਾ ਹੈ ਇਸ ਕੋਠੀ ਦੇ ਵਿੱਚ ਜਿਹੜਾ ਹੈਗਾ ਹੈ ਉਹ ਇਹ ਕੋਠੀ ਜਿਹੜੀ ਹੈਗੀ ਹੈ ਉਹ ਡਿਵੀਜ਼ਨਲ ਕਮਿਸ਼ਨਰ ਜਿਹੜੇ ਨੇ ਉਹ ਪ੍ਰਦੀਪ ਪ੍ਰਦੀਪ ਕੁਮਾਰ ਸੱਬਰਵਾਲ ਹੋਰਾਂ ਨੂੰ ਜਿਹੜੀ ਹੈ ਉਹ ਇਹ ਕੋਠੀ ਅਲੋਟ ਹੋਈ ਹੈ, ਪਰ ਪ੍ਰਦੀਪ ਕੁਮਾਰ ਸੱਬਰਵਾਲ ਜਿਹੜੇ ਨੇ ਉਹ ਇਸ ਕੋਠੀ ਦੇ ਵਿੱਚ ਨਹੀਂ ਰਹਿ ਰਹੇ ਨੇ। ਉਹਨਾਂ ਵੱਲੋਂ ਜਿਹੜਾ ਹੈਗਾ ਹੈ ਉਹ ਜੇਪੀ ਨਗਰ ਦੇ ਵਿੱਚ ਆਪਣਾ ਘਰ ਬਣਾਇਆ ਗਿਆ ਤੇ ਉਸ ਕੋਠੀ ਦੇ ਵਿੱਚ ਜਿਹੜਾ ਹੈ ਉਹ ਰਹਿ ਰਹੇ ਨੇ। ਲਾਸਟ ਇਸ ਕੋਠੀ ਦੇ ਵਿੱਚ ਜਿਹੜਾ ਹੈਗਾ ਹੈ ਉਹ ਡਿਵੀਜ਼ਨਲ ਕਮਿਸ਼ਨਰ ਗੁਰਪ੍ਰੀਤ ਸਪਰਾ ਹੋਰੀ ਜਿਹੜੇ ਨੇ ਉਹ ਰਹਿ ਕੇ ਗਏ ਨੇ ਤੇ ਉਸ ਤੋਂ ਬਾਅਦ ਇਹ ਕੋਠੀ ਜਿਹੜੀ ਹੈ ਉਹ ਲੰਬੇ ਸਮੇਂ ਤੋਂ ਖਾਲੀ ਪਈ ਹੈਗੀ ਹੈ, ਜਿਸ ਜਗ੍ਹਾ ਦੇ ਉੱਪਰ ਸੀਐਮ ਭਗਵੰਤ ਸਿੰਘ ਮਾਨ ਹੋਰੀ ਜਿਹੜੇ ਨੇ ਉਹ ਰਹਿਣਗੇ। ਅਠਾਰਾਂ ਸੌ ਛਿਆਲੀ ਦੇ ਵਿੱਚ ਇਹ ਜਿਹੜੀ ਹੈ ਉਹ ਕੋਠੀ ਬਣਾਈ ਗਈ ਸੀਗੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਉਹ ਕਾਫੀ ਜਿਹੜੇ ਨੇ ਉਹ ਆਪਣੇ ਜਿਹੜੇ ਅਧਿਕਾਰੀ ਰਹੇ ਜਾਂ ਫਿਰ ਜਿਹੜੇ ਪੁਰਾਣੇ ਸਮੇਂ ਤੋਂ ਜਿਹੜੇ ਅਫਸਰ ਰਹੇ, ਉਹ ਸਾਰੇ ਜਿਹੜੇ ਨੇ ਉਹ ਇਸ ਕੋਠੀ ਦੇ ਵਿੱਚ ਸੀਗੇ। ਗਿਆਰਾਂ ਏਕੜ ਦੇ ਵਿੱਚ ਇਹ ਕੋਠੀ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਗਿਆਰਾਂ ਏਕੜ ਦੇ ਵਿੱਚ ਇਹ ਕੋਠੀ ਜਿਹੜੀ ਹੈਗੀ ਉਹ ਬਣੀ ਹੈਗੀ ਹੈ, ਜਿਸ ਕੋਠੀ ਦੇ ਵਿੱਚ ਹਰੇਕ ਤਰੀਕੇ ਦੀ ਜਿਹੜੀ ਹੈ ਉਹ ਸੁੱਖ ਸੁਵਿਧਾਵਾਂ ਜਿਹੜੀਆਂ ਨੇ ਹੋ ਹੈਗੀਆਂ ਨੇ। ਹੁਣ ਤੱਕ ਜੋ ਜਾਣਕਾਰੀ ਮਿਲੀ ਹੈਗੀ ਹੈ ਇਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਜਿਹੜੀ ਹੈ ਉਹ ਲੇਕ ਹੈਗਾ ਵਾ ਜੋ ਕਿ ਇੱਕ ਏਕੜ ਦੇ ਵਿੱਚ ਬਣਿਆ ਹੋਇਆ ਹੈ। ਦੋ ਰਾਈਫਲਾਂ ਜਿਹੜੀਆਂ ਨੇ ਉਹ ਅੰਦਰ ਟੰਗੀਆਂ ਗਈਆਂ ਨੇ ਜੋ ਕਿ ਅੰਗਰੇਜ਼ਾਂ ਦੇ ਸਮੇਂ ਦੇ ਰਾਈਫਲਾਂ ਨੇ, ਅਤੇ ਉਸ ਤੋਂ ਇਲਾਵਾ ਬ੍ਰਿਟਿਸ਼ ਕਾਲ ਵੱਲੋਂ ਜੋ ਚੀਜ਼ਾਂ ਜਿਹੜੀਆਂ ਨੇ ਉਹ ਵੱਖ-ਵੱਖ ਰਾਜਾਂ ਤੋਂ ਜਿਹੜਾ ਹੈ ਉਹ ਲਿਆਇਆ ਜਾਂਦੀਆਂ ਸੀਗਾ, ਉਹ ਵੀ ਇਸ ਕੋਠੀ ਦੇ ਵਿੱਚ ਜਿਹੜੀਆਂ ਨੇ ਉਹ ਇਸ ਵਕਤ ਪਾਈਆਂ ਜਾ ਰਹੀਆਂ ਨੇ। ਉਸ ਤੋਂ ਇਲਾਵਾ ਮੈਂ ਜ਼ਰੂਰ ਦੱਸ ਦੇਣਾ ਚਾਹੁੰਦਾ ਵਾਂ ਕਿ ਚਾਰ ਡਰਾਇੰਗ ਰੂਮ, ਚਾਰ ਜਿਹੜੇ ਨੇ ਉਹ ਰੈਸਟ ਰੂਮ ਹੈਗੇ ਨੇ, ਸੈਨਿਕ ਕਕਸ਼ ਚਾਰ ਹੈਗੇ ਨੇ, ਤਿੰਨ ਕਾਰਿਆਲੇ ਹੈਗੇ ਨੇ ਅਤੇ ਉਸ ਤੋਂ ਬਾਅਦ ਜਿਹੜਾ ਹੈ ਉਸ ਦੇ ਵਿੱਚ ਜੋ ਉਸ ਸਮੇਂ ਦੇ ਅਫਸਰ ਸੀਗੇ ਉਹਨਾਂ ਦੇ ਨਾਲ ਜੋ ਸਿਕਿਉਰਿਟੀ ਸੀਗੀ ਤਾਂ ਉਹਨਾਂ ਵਿੱਚ ਜਿਹੜਾ ਹੈਗਾ ਉਹਨਾਂ ਦੇ ਰਹਿਣ ਦੇ ਲਈ ਵੀ ਜਿਹੜਾ ਹੈ ਉਹ ਦਸ ਫਲੈਟ ਜਿਹੜੇ ਨੇ ਉਹ ਇਸ ਕੋਠੀ ਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਤਿਆਰ ਕਰਾਏ ਗਏ ਨੇ। ਹਾਲ ਫਿਲਹਾਲ ਦੀ ਘੜੀ ਦੇ ਵਿੱਚ ਇਹ ਪ੍ਰੋਪਰ ਦੱਸਿਆ ਗਿਆ ਹੈਗਾ ਕਿ ਸੀਐਮ ਭਗਵੰਤ ਸਿੰਘ ਮਾਨ ਹੋਰੀ ਇਸ ਕੋਠੀ ਦੇ ਵਿੱਚ ਰਹਿਣਗੇ। ਪ੍ਰੋਪਰ ਤਰੀਕੇ ਦੇ ਨਾਲ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਲਗਾਏ ਗਏ ਨੇ। ਹਾਲਾਂਕਿ ਇਸ ਜਗ੍ਹਾ ਤੋਂ ਇਹ ਜਿਹੜਾ ਹੈਗਾ ਉਹ ਥਾਂ ਤੋਂ ਅੱਗੇ ਜਿਹੜੀ ਹੈ ਉਹ ਜਾਣ ਦੀ ਹਰੇਕ ਤਰੀਕੇ ਦੇ ਨਾਲ ਮਨਾਹੀ ਹੈਗੀ ਹੈ। ਕਿਸੇ ਵੀ ਵਿਅਕਤੀ ਨੂੰ ਇਸ ਜਗ੍ਹਾ ਤੋਂ ਅੱਗੇ ਨਹੀਂ ਜਾਣ ਦਿੱਤਾ ਜਾਂਦਾ। ਇਸ ਦਾ ਕਾਰਨ ਵੱਡਾ ਇਹ ਵੀ ਹੈ ਕਿਉਂਕਿ security reason, C M security protocol reason ਜਿਹੜਾ ਹੈਗਾ, ਉਸ ਕਾਰਨ ਇਸ ਕੋਠੀ ਦੇ ਅੰਦਰ ਕਿਸੇ ਨੂੰ ਨਹੀਂ ਜਾਣ ਦਿੱਤਾ ਜਾਂਦਾ ਹੈ। ਜੋ ਅਫਸਰ ਇਸ ਜਗ੍ਹਾ ਦੇ ਅੰਦਰ ਬੈਠਾ ਹੈਗਾ, ਉਸ ਨੂੰ ਵੀ ਇਜਾਜ਼ਤ ਨਹੀਂ ਹੈ ਕਿ ਉਹ ਇਸ ਜਗ੍ਹਾ ਤੋਂ ਉੱਠ ਕੇ ਅੱਗੇ ਜਿਹੜਾ ਹੈ ਉਹ ਸੈਰ ਕਰਨ ਦੇ ਲਈ ਵੀ ਜਾ ਸਕੇ। ਅੱਗੇ ਰੋਜ਼ ਜਿਹੜਾ ਹੈਗਾ ਹੈ ਉਹ ਸੀਐਮ ਸਿਕਿਉਰਿਟੀ ਦੇ ਜਿਹੜੇ ਨੇ ਲੋਕ ਨੇ ਉਹ ਅੰਦਰ ਜਾਂਦੇ ਨੇ, ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਚੈੱਕਅਪ ਕਰਦੇ ਨੇ ਅਤੇ ਕੋਠੀ ਨੂੰ ਜਿਹੜਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਤਿਆਰ ਕਰ ਰਹੇ ਨੇ। ਇੰਨੀ ਪੁਰਾਣੀ ਕੋਠੀ ਦੇ ਵਿੱਚ ਹੁਣ ਤੱਕ ਜੋ ਜਾਣਕਾਰੀ ਮਿਲੀ ਹੈ, ਇੰਨੀ ਪੁਰਾਣੀ ਕੋਠੀ ਦੇ ਵਿੱਚ ਰਹਿਣ ਦੇ ਲਈ ਸੀਐਮ ਭਗਵੰਤ ਸਿੰਘ ਮਾਨ ਹੋਰੀ ਵੀ ਕਾਫੀ ਉਤਸੁਕ ਨੇ, ਕਿਉਂਕਿ ਅੰਗਰੇਜ਼ਾਂ ਦੇ ਕਾਲ ਦੀ ਜਿਹੜੀ ਹੈਗੀ ਹੈ ਉਹ ਇਹ ਕੋਠੀ ਹੈਗੀ ਹੈ, ਜਿਸ ਦੇ ਵਿੱਚ ਹਰੇਕ ਤਰੀਕੇ ਦੇ ਨਾਲ ਜਿਹੜਾ ਹੈ ਉਹ ਬ੍ਰਿਟਿਸ਼ ਰਾਜ ਦਾ ਜਿਹੜਾ ਹੈਗਾ ਉਹ ਸਮਾਨ ਹੈਗਾ। ਬ੍ਰਿਟਿਸ਼ ਰਾਜ ਤੋਂ ਇਹ ਕੋਠੀ ਬਣੀ ਹੋਈ ਹੈ, ਤਾਂ ਇਤਿਹਾਸਿਕ ਕੋਠੀ ਹੋਣ ਦੇ ਕਾਰਨ ਵੀ ਇੱਕ ਜਿਹੜਾ ਹੈਗਾ ਹੈ ਉਹ ਇੱਛੁਕ ਕਹਿ ਲਓ ਜਾਂ ਫਿਰ ਇੱਕ ਮਨ ਨੂੰ ਲੁਭਾਉਣ ਵਾਲਾ ਜਿਹੜਾ ਹੈਗਾ ਉਹ ਇਹ ਥਾਂ ਹੈਗਾ ਜਿਸ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨ ਹੋਰੀ ਰਹਿਣਗੇ। ਤਾਂ ਇਹ ਤਸਵੀਰ ਤੁਹਾਨੂੰ ਜਿਹੜੀ ਹੈ ਪ੍ਰੋਪਰ ਦਿਖਾਉਣ ਦੀ ਅਸੀਂ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਹੈ, ਜਿੱਥੇ ਸੀਐਮ ਭਗਵੰਤ ਸਿੰਘ ਮਾਨ ਹੋਰੀ ਰਹਿਣਗੇ। ਉਮੀਦ ਕਰਦੇ ਤਸਵੀਰਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.